ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਵੀ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਬਾਸਮਤੀ ਤੋਂ, ਫਿਰ ਗੱਲ ਕਰਦੇ ਹਾਂ ਆਪਾਂ ਕਣਕ ਦੀ। ਜੇ ਬਾਸਮਤੀ ਦੀ ਗੱਲ ਕਰੀਏ ਤਾਂ ਜੀ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗਿਆਰਾਂ ਇੱਕੀ ਦੀ। ਬਟਾਲਾ ਮੰਡੀ ਇਕਤਾਲੀ ਸੌ ਸੱਠ, ਗਨੌਰ ਮੰਡੀ ਚਾਰ ਹਜ਼ਾਰ ਇਕਿਆਸੀ ਰੁਪਏ, ਪਾਣੀਪਤ ਮੰਡੀ ਚਾਰ ਹਜ਼ਾਰ ਇਕਵੰਜਾ ਰੁਪਏ, ਅੰਮ੍ਰਿਤਸਰ ਮੰਡੀ ਚਾਰ ਹਜ਼ਾਰ ਪੰਜਾਹ ਰੁਪਏ, ਸਮਾਲਖਾ ਮੰਡੀ ਚਾਰ ਹਜ਼ਾਰ ਇੱਕੀ ਰੁਪਏ, ਪਿੱਲੂਖੇੜਾ ਮੰਡੀ ਚਾਰ ਹਜ਼ਾਰ ਰੁਪਏ, ਨਾਭਾ ਮੰਡੀ ਸਾਢੇ ਉਨਤਾਲੀ ਸੌ, ਮੁਕਤਸਰ ਮੰਡੀ ਅਠੱਤੀ ਸੌ ਤੇ ਸੱਤਰ ਰੁਪਏ, ਗਿੱਦੜਬਾਹਾ ਮੰਡੀ ਸਾਢੇ ਛੱਤੀ ਸੌ ਰੁਪਏ ਜੀ। ਅੱਗੇ ਗੱਲ ਕਰਦੇ ਹਾਂ ਆਪਾਂ ਚੌਦਾਂ ਸੌ ਇੱਕ ਦੀ। ਐਲਨਾਬਾਦ ਮੰਡੀ ਚੌਂਤੀ ਸੌ ਰੁਪਏ, ਫਤਿਹਾਬਾਦ ਮੰਡੀ ਤੇਤੀ ਸੌ ਨੱਬੇ ਰੁਪਏ, ਸਰਸਾ ਮੰਡੀ ਸਾਢੇ ਤੇਤੀ ਸੌ, ਨਾਭਾ ਮੰਡੀ ਚੌਂਤੀ ਸੌ, ਗਿੱਦੜਬਾਹਾ ਮੰਡੀ ਸਾਢੇ ਤੇਤੀ ਸੌ, ਕੋਟਕਪੂਰਾ ਮੰਡੀ ਤੇਤੀ ਸੌ ਤੇ ਸੱਤਰ ਰੁਪਏ ਜੀ। ਫਿਰ ਗੱਲ ਕਰਦੇ ਹਾਂ ਜੀ ਹੁਣ ਆਪਾਂ ਪੰਦਰਾਂ ਸੌ ਨੌ ਦੀ। ਫਤਿਹਾਬਾਦ ਮੰਡੀ ਇਕੱਤੀ ਸੌ ਪੱਚੀ ਰੁਪਏ, ਸਰਸਾ ਮੰਡੀ ਉਨੱਤੀ ਸੌ ਅੱਸੀ ਰੁਪਏ, ਨਰੇਲਾ ਮੰਡੀ ਸਾਢੇ ਉਨੱਤੀ ਸੌ, ਸ਼ਿਕਾਪੁਰ ਮੰਡੀ ਅਠਾਈ ਸੌ ਇਕਿਆਸੀ ਰੁਪਏ, ਕੋਟਕਪੂਰਾ ਮੰਡੀ ਤਿੰਨ ਹਜ਼ਾਰ ਰੁਪਏ, ਫਰੀਦਕੋਟ ਮੰਡੀ ਸਾਢੇ ਉਨੱਤੀ ਸੌ ਰੁਪਏ ਜੀ। ਅੱਗੇ ਗੱਲ ਕਰਦੇ ਹਾਂ ਸਤਾਰਾਂ ਅਠਾਰਾਂ ਦੇ ਰੇਟਾਂ ਦੀ। ਪੰਡੂਰੀ ਮੰਡੀ ਪੈਂਤੀ ਸੌ ਇਕਵੰਜਾ ਰੁਪਏ, ਕੈਥਲ ਮੰਡੀ ਪੈਂਤੀ ਸੌ ਦਸ ਰੁਪਏ, ਜੁਲਾਣਾ ਮੰਡੀ ਪੈਂਤੀ ਸੌ ਰੁਪਏ, ਨਾਭਾ ਮੰਡੀ ਸਾਢੇ ਤੇਤੀ ਸੌ ਰੁਪਏ ਜੀ, ਫਾਜ਼ਿਲਕਾ ਮੰਡੀ ਤੇਤੀ ਸੌ ਰੁਪਏ ਜੀ। ਫਿਰ ਆਉਂਦਾ ਜੀ ਅਠਾਰਾਂ ਪਚਾਸੀ ਦਾ ਰੇਟ। ਕੈਥਲ ਮੰਡੀ ਸਾਢੇ ਪੈਂਤੀ ਸੌ, ਗੋਹਾਣਾ ਮੰਡੀ ਪੈਂਤੀ ਸੌ ਇੱਕੀ ਰੁਪਏ, ਨਰਨੌਂਦਾ ਮੰਡੀ ਪੈਂਤੀ ਸੌ ਇੱਕ ਰੁਪਏ, ਸੋਨੀਪਤ ਮੰਡੀ ਪੈਂਤੀ ਸੌ ਇੱਕ ਰੁਪਏ। ਜੇ ਅਗਲੀਆਂ ਵੈਰਾਈਟੀਆਂ ਦੀ ਗੱਲ ਕਰੀਏ, ਪੀ ਵੀ ਵਨ ਤਿੰਨ ਹਜ਼ਾਰ ਤਰਤਾਲੀ ਰੁਪਏ, ਅਠਾਰਾਂ ਸੰਤਾਲੀ ਸਤਾਈ ਸੌ ਅਤੇ ਸੱਠ ਰੁਪਏ। ਓਵਰਆਲ ਮਾਰਕੀਟ ਦੀ ਗੱਲ ਕਰੀਏ ਤਾਂ ਜੀ ਓਵਰਆਲ ਮਾਰਕੀਟ ਦੇ ਵਿੱਚ ਜੇ ਗਿਆਰਾਂ ਇੱਕੀ ਦੀ ਗੱਲ ਕਰੀਏ, ਗਿਆਰਾਂ ਇੱਕੀ ਦਾ ਰੇਟ ਚੱਲ ਰਿਹਾ ਚੌਂਤੀ ਸੌ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਰੁਪਏ ਤੱਕ। ਚੌਦਾਂ ਸੌ ਇੱਕ ਦੀ ਗੱਲ ਕਰੀਏ, ਬੱਤੀ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ। ਪੰਦਰਾਂ ਸੌ ਨੌ ਹੈਗਾ ਜੀ ਛੱਬੀ ਸੌ ਤੋਂ ਲੈ ਕੇ ਇਕੱਤੀ ਸੌ ਰੁਪਏ ਤੱਕ। ਸਤਾਰਾਂ ਅਠਾਰਾਂ ਚੱਲ ਰਿਹਾ ਇਕੱਤੀ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ। ਅਠਾਰਾਂ ਪਚਾਸੀ ਚੱਲ ਰਿਹਾ, ਐਵਰੇਜ ਰੇਟ ਹੈਗਾ ਜੀ ਇਹਦਾ ਬੱਤੀ ਸਾਢੇ ਬੱਤੀ ਸੌ ਰੁਪਏ ਜੋ ਆਮ ਜ਼ਿਮੀਂਦਾਰ ਨੂੰ ਮਿਲ ਰਿਹਾ। ਮਾਰਕੀਟ ਸਟੇਬਲ ਹੈ ਜੀ ਹਾਲ ਦੀ ਘੜੀ, ਕੋਈ ਉਤਰਾਅ ਨਹੀਂ, ਕੋਈ ਚੜ੍ਹਾਅ ਨਹੀਂ ਗਾ, ਉੱਥੇ ਹੀ ਖੜ੍ਹੀ ਹੈ। ਹੁਣ ਗੱਲ ਕਰਦੇ ਹਾਂ ਅੱਗੇ ਆਪਾਂ ਕਣਕ ਦੇ ਰੇਟਾਂ ਦੀ। ਕਣਕ ਦੇ ਜਿਹੜੇ ਕੱਲ੍ਹ ਦੇ ਰੇਟ ਰਹੇ ਜੀ, ਅਠਾਈ ਸੌ ਦਸ ਰੁਪਏ ਦਿੱਲੀ ਮੰਡੀ ਦਾ ਰੇਟ ਰਿਹਾ। ਪੰਜਾਬ ਮਾਰਕੀਟ ਸਤਾਈ ਸੌ ਰੁਪਏ ਤੱਕ ਚੱਲ ਰਹੀ ਹੈ, ਛੱਬੀ ਸੌ ਸੱਤਰ ਰੁਪਏ ਲੁਧਿਆਣਾ ਮੰਡੀ ਹੈ। ਓਵਰਆਲ ਮਾਰਕੀਟ ਸ਼ਾਮ ਤੱਕ ਜਾਂਦੀ ਜਾਂਦੀ ਲੁਧਿਆਣਾ ਮੰਡੀ ਦੇ ਵਿੱਚ ਸਤਾਈ ਸੌ ਰੁਪਏ ਪਹੁੰਚ ਚੁੱਕੀ ਸੀ ਜੀ। ਅੰਮ੍ਰਿਤਸਰ ਮੰਡੀ ਛੱਬੀ ਸੌ ਅਤੇ ਅੱਸੀ ਰੁਪਏ, ਗਿੱਦੜਬਾਹਾ ਮੰਡੀ ਪੱਚੀ ਸੌ ਰੁਪਏ ਜੀ, ਮਲੋਟ ਮੰਡੀ ਚੌਵੀ ਸੌ ਤੋਂ ਲੈ ਕੇ ਛੱਬੀ ਸੌ ਰੁਪਏ ਤੱਕ ਮਲੋਟ ਮੰਡੀ ਦੇ ਵਿੱਚ ਕਣਕ ਸੇਲ ਹੋਈ ਹੈ ਜੀ। ਹੁਣ ਗੱਲ ਕਰਦੇ ਹਾਂ ਅੱਗੇ ਆਪਾਂ ਸਰੋਂ ਦੇ ਰੇਟਾਂ ਦੀ। ਸਰੋਂ ਦੇ ਰੇਟ ਜਿਹੜੇ ਚੱਲ ਰਹੇ ਜੀ ਸਾਢੇ ਇਕਹੱਤਰ ਸੌ ਰੁਪਏ ਜੈਪੁਰ ਮੰਡੀ ਹੈ, ਪੰਜਾਬ ਮਾਰਕੀਟ ਉਣਹੱਤਰ।